ਚੜ੍ਹੇ ਇਕੱਠਾਂ ਉੱਤੇ ਇਕੱਠ, ਕਿਤੇ ਵੱਧ ਕਿਤੇ ਘੱਟ, ਗੱਲ ਚੱਲਦੀ ਆ sarpanchi ਦੀ। ਭਾਵੇਂ ਪਿੰਡ ਦਾ ਕੋਈ ਮੋੜ, ਭਾਵੇਂ ਪਿੰਡ ਦੀ ਕੋਈ ਸੱਥ, ਗੱਲ ਚੱਲਦੀ ਆ sarpanchi ਦੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ gurmeethathur। ਦੋਸਤੋ, ਪੰਚਾਇਤੀ ਚੋਣਾਂ ਨੇ ਪਿੰਡਾਂ ਦਾ ਮਾਹੌਲ ਪੂਰਾ ਗਰਮ ਕੀਤਾ ਹੋਇਆ। ਇਸ ਵਕਤ ਹਰ ਕੋਈ candidate ਆਪਣੇ ਸਪੋਰਟਰਾਂ ਨੂੰ ਲੈ ਕੇ ਵੋਟਾਂ ਦੀ ਮੰਗ ਕਰਨ ਲਈ ਕੰਪੇਨ ਤੇ ਜਾ ਰਹੇ ਆ, ਆਪਣੇ ਵਿਕਾਸ ਦੇ ਕੰਮਾਂ ਦੇ ਦਾਅਵੇ ਕਰ ਰਹੇ ਆ, ਵਾਅਦੇ ਕਰ ਰਹੇ ਆ ਤੇ ਸਪੋਰਟਰ ਵੀ ਪੱਬਾਂ ਭਾਰ ਹੋਏ ਵੇ ਨੇ ਤੇ ਨਾਲ ਨਾਲ result ਦੇ ਦਿਨਾਂ ਦੀ ਵੇਟ ਵੀ ਆ। ਤੇ ਇਸੇ ਦੇ ਦੌਰਾਨ ਆਪਾਂ ਬੈਠੇ ਆ ਪਿੰਡ ਹਠੂਰ ਦੇ ਵਿੱਚ sarpanchi ਦੇ candidate ਵੀਰ ਜਸਕਮਲਪ੍ਰੀਤ ਸਿੰਘ ਨਿੱਪਾ ਜੀ ਹੋਰਾਂ ਕੋਲ, ਕਰਦੇ ਹਾਂ ਆਪਾਂ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਗੁਰਮੀਤ ਵੀਰ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰੇ ਆਏ, ਤੇ ਦੂਜਾ ਸਾਰੇ ਭਰਾਵਾਂ ਨੂੰ ਜਿਹੜੇ ਤੁਹਾਡੇ ਚੈਨਲ ਰਾਹੀਂ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਵੀਰੇ। ਜਸਕਮਲ ਵੀਰੇ, ਮੇਰਾ ਮੁੱਢਲਾ ਹੀ ਸਵਾਲ ਤੁਹਾਨੂੰ ਵੀ sarpanchi ਦਾ ਵਿਚਾਰ ਕਿਵੇਂ ਬਣਿਆ?
ਗੁਰਮੀਤ ਵੀਰ, sarpanchi ਦਾ ਕੋਈ ਵਿਚਾਰ ਨਹੀਂ ਸੀ ਮੇਰਾ, ਮੈਨੂੰ ਕਿਉਂਕਿ ਥੋੜ੍ਹਾ ਜਿਹਾ ਜਿਵੇਂ ਇਕੱਲੇ ਕਰਕੇ ਨਾ ਮੈਂ ਪਹਿਲਾਂ ਆਪ ਹੀ ਪਾਸਾ ਵੱਟਦਾ ਸੀ।
ਜੀ। ਜੀ।
ਲੋਕ ਬਹੁਤ ਕਹਿੰਦੇ ਸੀ ਆ ਕੇ, ਯਾਰ ਤੂੰ ਕਾਹਤੋਂ ਨਹੀਂ, ਪਿਛਲੇ 5 ਸਾਲ ਮੇਰੇ ਕੀੜਾ ਜਿਹਾ ਸੀਗਾ ਵੀ sarpanchi ਕਰੀਏ, ਕਿਉਂਕਿ ਬਾਹਰੋਂ ਜ਼ਿਆਦੇ ਲੋਕਾਂ ਨੂੰ ਹੁੰਦੀ ਆ ਵੀ ਯਾਰ ਇਹ ਕੁਛ ਕਰ ਸਕਦਾ ਹਨਾ, ਅਸੀਂ ਹੈਲਪ ਕਰ ਸਕਦੇ ਹਾਂ ਪੈਸੇ ਦੀ।
ਜੀ। ਜੀ।
ਉਹਨਾਂ ਨੂੰ ਆਸ ਸੀ। ਉਦੋਂ ਮੈਨੂੰ ਸੀਗਾ ਵੀ ਚੱਲ ਬਣਾ, ਚੱਲ ਕੋਈ ਉਹ ਗੱਲ ਇੱਦਾਂ ਬਾਤ ਹੋ ਗਈ ਵੀ ਉਹਦੇ ਬਾਰੇ ਤਾਂ ਚਲੋ। ਤੇ ਇਸ ਵਾਰ ਮੇਰਾ ਬਈ ਨਾ ਤਾਂ ਸੀਗਾ ਹੀ ਵੀ sarpanch ਬਣਨਾ, ਨਾ ਹੀ ਮੈਨੂੰ ਕੋਈ ਬਾਹਲੀ ਸੀਗਾ, ਕਿਉਂ ਇਕੱਲੇ ਕਰੇ ਕਰਕੇ ਕੰਮਕਾਰ ਹੁਣ ਮੇਰੇ ਥੋੜ੍ਹੇ ਵਧਾ ਲਏ ਮੈਂ ਉਹਦੇ ਕਰਕੇ ਮੈਂ ਤਾਂ ਬਿਲਕੁਲ ਵੀ ਮਨ ਨਹੀਂ ਸੀ sarpanchi 'ਚ ਖੜ੍ਹਨ ਦਾ।
ਜੀ। ਜੀ।
ਤੇ ਪਰ ਲੋਕਾਂ ਦਾ ਵੀਰੇ ਪਿਆਰ ਤੇ ਹਜੂਮ ਦੇਖ ਕੇ ਸਾਰੇ ਪਾਸਿਓਂ ਜੋ ਘਰੇ ਆ ਗਏ, ਜੇ ਹੋਰ ਨਾ ਅੱਧਾ ਘੰਟਾ ਹੁੰਦਾ ਮੈਂ ਲੁਧਿਆਣੇ ਚੱਲਿਆ ਸੀਗਾ।
ਜੀ। ਹਾਂਜੀ। ਜੀ।
ਮੈਨੂੰ ਆਏ ਸੀ 2-3 ਦਿਨ ਕਿਤੇ ਟਲ ਜਾਂਦੇ ਆ।
ਜੀ।
ਤੇ ਉਹਨਾਂ ਦਾ ਵੀਰੇ ਪਿਆਰ ਤੇ ਹਜੂਮ ਦੇਖ ਕੇ ਮੈਥੋਂ ਨਾ ਨਹੀਂ ਹੋਈ।
ਠੀਕ ਹੈ ਜੀ। ਇੱਕ ਵੀਰੇ, ਜਿਵੇਂ ਤੁਸੀਂ sarpanchi ਲਈ ਅੱਗੇ ਆਏ ਹੋ, ਤੁਹਾਡਾ ਕੋਈ ਮਿਸ਼ਨ, ਕੋਈ ਵਿਜ਼ਨ ਹੋਊਗਾ sarpanchi ਨੂੰ ਲੈ ਕੇ?
ਵੀਰੇ ਮਿਸ਼ਨ ਬਹੁਤ ਵੱਡਾ ਹਨਾ, ਮੈਂ ਪਹਿਲਾਂ ਹੀ ਸੁਣਾਦਾ, ਮੇਰੀ ਆਦਤ ਆ ਵੀ ਪਹਿਲਾਂ ਹੀ ਐਵੇਂ ਆਹ ਕਰ ਦਾਂਗੇ ਉਹ ਕਰ ਦਾਂਗੇ, ਉਹ ਤਾਂ ਮੈਂ ਪਹਿਲਾਂ ਨਹੀਂ ਕਹਿੰਦਾ ਹਨਾ।
ਜੀ। ਜੀ।
ਹੈ ਬਹੁਤ ਵੱਡਾ, ਉਹ ਜਿਉਂ-ਜਿਉਂ ਟਾਈਮ ਲੰਘਿਆ ਕਰਕੇ ਦਿਖਾਵਾਂਗੇ ਹਨਾ। ਪਹਿਲਾਂ ਹੀ ਮੈਂ ਕਹਿੰਦਾ ਵੀ ਐਂ ਕਰ ਦਾਂਗੇ ਅਸੀਂ ਉਹ, ਪਰ ਹਾਂ ਜਿਹੜੇ ਬਾਹਰਲੇ ਭਰਾ ਇੰਨੇ ਸਾਥ ਦਿੰਦੇ ਆ, ਪਿੰਡ ਲਈ ਕੁਛ ਵਧੀਆ ਕਰਕੇ ਦਿਖਾਵਾਂਗੇ।
ਜੀ। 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 ਵੀਰੇ, ਜਿਵੇਂ ਤੁਸੀਂ ਦੱਸਿਆ ਵੀ ਪਿੰਡ ਦੇ ਲੋਕਾਂ ਨੇ ਆ ਕੇ, ਵੱਡੇ ਇਕੱਠ ਨੇ ਆ ਕੇ ਤੁਸੀਂ ਕਿਹਾ ਵੀ ਤੁਹਾਨੂੰ sarpanchi ਲਈ ਮਜਬੂਰ ਕੀਤਾ ਹਨਾ, election ਲੜਨ ਲਈ।
ਹਾਂਜੀ, ਹਾਂਜੀ।
ਤੇ ਇਹ ਤੇ ਵੀਰੇ ਤੁਹਾਡੇ ਪਰਿਵਾਰ ਦਾ ਕੀ ਰਿਐਕਸ਼ਨ ਸੀਗਾ?
ਵੀਰੇ ਪਰਿਵਾਰ ਚਲੋ ਨਾਲ ਹੀ ਆ ਜਿੱਦਾਂ ਮੈਂ ਕਹੂੰਗਾ ਪਰ ਪਰਿਵਾਰ ਨੇ ਵੀ ਦੇਖਿਆ ਵੀ ਇਹਦਾ ਇੰਨਾ ਪਿਆਰ ਆ ਲੋਕਾਂ ਨਾਲ, ਕਿਉਂਕਿ ਉਹ ਹੁਣ ਮੰਨ ਕੇ ਚੱਲੋ ਲੇਡੀ ਆ ਮੇਰੀ ਘਰ ਵਾਲੀ, ਉਹਨੇ ਤਾਂ ਘਰੇ ਹੀ ਰਹਿਣਾ, ਉਹ ਘਰੋਂ ਬਾਹਰ ਤਾਂ ਕਿੱਥੇ ਕੁ ਜਾਣਾ ਉਹਨੇ।
ਜੀ। ਜੀ। ਹਾਂਜੀ। ਬਿਲਕੁਲ।
ਪਰ ਉਹ ਦੇਖ ਕੇ ਹੈਰਾਨ ਹੋ ਗਈ ਉਹ ਵੀ।
ਜੀ।
ਹੁਣ ਵੀਰੇ ਪਰਿਵਾਰ ਵੀ ਮੋਢੇ ਨਾਲ ਮੋਢਾ ਲਾ ਕੇ ਖੜਾ, ਸਾਰੇ ਭਰਾ ਜਿਹੜੀਆਂ ਵੀ ਕੰਟਰੀਆਂ 'ਚ ਬੈਠੇ ਆ ਮਾਣ ਕਰਦੇ ਆ, ਮੈਨੂੰ ਵੀ ਬੜਾ ਮਾਣ ਹੁੰਦਾ ਵੀ ਯਾਰ ਇੰਨੀ ਆਸ ਰੱਖਦੇ ਆ ਮੈਥੋਂ।
ਜੀ। ਜੀ। ਜੀ।
ਉਹ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਚਲੋ ਯਾਰ ਮਿੱਤਰ ਤਾਂ ਖੜਦੇ ਹੀ ਹੁੰਦੇ ਆ ਜਿੱਥੇ ਖੜਦੀ ਹੈ ਹਨਾ, ਉੱਥੇ ਯਾਰਾਂ ਦੋਸਤ ਨੇ ਤਾਂ ਮਗਰ ਖੜਨਾ ਹੀ ਆ।
ਹਾਂਜੀ। ਜੀ। ਬਿਲਕੁਲ।
ਹਾਂਜੀ।
ਇੱਕ ਵੀਰੇ ਆਮ ਹੀ ਕਿਹਾ ਸੁਣਿਆ ਜਾਂਦਾ ਵੀ sarpanchi ਲਈ ਇੱਕ ਵੱਡਾ ਤਜਰਬਾ, ਇੱਕ ਵੱਡੀ ਉਮਰ ਚਾਹੀਦੀ ਹੈ, ਹਨਾ, ਇੱਕ ਵੱਡੇ ਤਜਰਬੇ ਦੀ ਗੱਲ ਕੀਤੀ ਜਾਂਦੀ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਗੁਰਮੀਤ ਵੀਰ, ਮੇਰੀ ਜਿਹੜੀ ਸੋਚ ਆ, ਚਲੋ ਹਰੇਕ ਦੀ ਵੱਖ-ਵੱਖ ਸੋਚ ਹੁੰਦੀ ਆ, ਪਰ ਉਮਰ ਦੇ ਨਾਲ ਤਜਰਬੇ ਦਾ ਮੇਰੇ ਹਿਸਾਬ ਨਾਲ ਕੋਈ ਵਾਸਤਾ ਇਕੱਠਾ ਹੈ ਨਹੀਂਗਾ।
ਜੀ। ਜੀ।
ਬਹੁਤ ਛੋਟੀ ਉਮਰਾਂ ਦੇ sarpanch ਆ ਜਿਹੜੇ, ਉਹ ਉਹਨਾਂ ਨੇ ਬੜੇ ਪਿੰਡਾਂ ਦੇ ਵਿਕਾਸ ਕੀਤੇ ਆ।
ਜੀ।
ਤੇ ਕਈ ਮੈਂ ਦੇਖਿਆ ਚਾਹੇ ਉਮਰ ਵੀ ਲੰਘ ਜਾਂਦੀ ਆ ਪਰ ਤਜਰਬਾ ਨਹੀਂ ਆਉਂਦਾ।
ਜੀ। ਜੀ।
ਇਹ ਮੈਂ ਇਹਨੂੰ ਨਹੀਂ ਲਾਈਟਲੀ ਜਾਂ ਬਈ ਮੇਰੇ ਨਿਗਾਹ 'ਚ ਤਾਂ ਨਹੀਂ ਮੈਂ ਇਹਨੂੰ ਮੰਨਦਾ।
ਜੀ। ਜੀ।
ਤੇ ਬਾਕੀ ਰਹੀ ਚਲੋ 5 ਸਾਲ ਸਰਬਸੰਮਤੀ ਨਾਲ ਮੈਂਬਰੀ ਵੀ ਕੀਤੀ ਆ, ਜਿੰਨਾ ਕੁ ਲੋਕਾਂ ਨੂੰ ਦੇ ਸਕੇ ਆਪਦਾ ਬੈਸਟ ਦਿੱਤਾ।
ਜੀ। ਜੀ।
ਤੇ ਬਾਕੀ ਪਰਮਾਤਮਾ ਜੋ ਲੋਕਾਂ।
ਜੀ, ਬਿਲਕੁਲ ਵੀਰੇ। ਅੱਛਾ ਵੀਰੇ, ਜਿਵੇਂ ਇੱਕ ਨਾ sarpanch ਚੁਣਨਾ ਹੁੰਦਾ ਪਿੰਡ ਦੇ ਲੋਕਾਂ ਨੇ, ਵੋਟਰਾਂ ਨੇ, ਉਹਨਾਂ ਲਈ ਵੀ ਨਾ ਇੱਕ ਵੱਡੀ ਚੁਣੌਤੀ ਹੁੰਦੀ ਆ। 4-5 candidate ਹੋਣੇ, ਮਤਲਬ ਕਿਹਦੇ 'ਤੇ ਯਕੀਨ ਕੀਤਾ ਜਾਵੇ, ਕਿਵੇਂ ਕੀਤਾ ਜਾਵੇ, ਉਹ ਵੀ ਫਸੇ ਹੋਏ ਹੁੰਦੇ ਆ। ਹੁਣ ਮੈਂ ਸਿੱਧਾ ਜਿਹਾ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਲੋਕ ਤੁਹਾਡੇ 'ਤੇ ਯਕੀਨ ਕਿਉਂ ਕਰਨ, ਤੁਹਾਨੂੰ ਵੋਟਾਂ ਕਿਉਂ ਪੈਣ?
ਨਹੀਂ ਚਲੋ ਮੈਂ ਯਕੀਨ ਦੀ ਜਿਹੜੀ ਗੱਲ ਆ ਹਨਾ, ਮੈਂ ਕਹੀ ਜਾਵਾਂ ਮੇਰੇ ਤੇ ਮੈਂ ਐਂ ਕਰ ਦੂੰ, ਮੇਰੇ ਤੇ ਯਕੀਨ ਕਰ ਲਓ, ਉਹ ਮੈਂ ਕਹਿਣਾ ਸੀਗਾ।
ਜੀ। ਜੀ।
ਤੇ ਉਹ ਲੋਕਾਂ ਨੇ ਜੇ ਕੋਈ ਕੰਮ ਪਿੰਡ 'ਚ ਕੀਤੇ ਆ ਫੇਰ ਹੀ ਆਉਂਦੇ ਆ।
ਜੀ।
ਤੇ ਇੱਕ ਵੱਡੀ ਆਸ ਰੱਖਦੇ ਆ ਨਾ ਜਦੋਂ, ਚਲੋ ਮੇਰੇ ਰੁਝੇਵੇਂ ਵੀ ਬਹੁਤ ਆ, ਪਰ ਮੈਂ ਜਦੋਂ ਕੋਈ ਬਾਹਲਾ ਮੈਨੂੰ ਪਤਾ ਲੱਗ ਜੇ ਵੀ ਇਹ ਦੁੱਖ ਤਕਲੀਫ ਆ, ਫਿਰ ਮੈਂ ਆਪਦੇ ਕੰਮਕਾਰ ਵੀ ਛੱਡ ਦਿੰਦਾ ਯਾਰ ਕੋਈ ਨਾ, ਜੇ ਕੋਈ ਆਸ ਲੈ ਕੇ ਆਇਆ ਪਿੰਡ 'ਚੋਂ ਇੰਨੀ ਦੂਰੋਂ ਤੋਂ ਵੀ ਇਹਦਾ ਕਿਸੇ ਨਾ ਕਿਤੇ ਜਿੱਥੇ ਹੱਥ ਪੈਂਦਾ ਮੈਂ ਕਰ ਦਿੰਦਾ ਕੰਮ।
ਜੀ। ਜੀ।
ਤੇ
ਅੱਜ ਜਿਵੇਂ ਮੈਂ ਤੁਹਾਡੇ ਨਾਲ ਬੈਠਾ, ਮੇਰੇ ਬੈਠੇ ਬੈਠੇ ਦਿਮਾਗ 'ਚ ਵੀਰੇ ਸਵਾਲ ਆਇਆ ਵੀ ਮੈਂ ਨਾ ਤੁਹਾਡਾ ਨਾਂ ਜਸਕਮਲਪ੍ਰੀਤ ਸਿੰਘ ਨਿੱਪਾ ਸੁਣਿਆ, ਪਰ ਉਹਦੇ 'ਚ ਮੈਂ ਸਿਰਫ ਨਿੱਪਾ ਸ਼ਬਦ ਹੀ ਸੁਣਦਾ ਰਿਹਾ, ਨਿੱਪਾ, ਨਿੱਪਾ ਵੀਰ ਜਾਂ ਨਿੱਪਾ ਬਾਈ, ਹੈ ਨਾ। ਕਿਤੇ ਐਂ ਤਾਂ ਨਹੀਂ ਹੋ ਜਾਊਗਾ ਵੀ ਜੇ sarpanchi ਤੁਹਾਡੀ ਝੋਲੀ ਪੈਂਦੀ ਆ, ਪਰਮਾਤਮਾ ਕਰੇ ਪਵੇ, ਵੀ ਜੇ ਤੁਹਾਡੀ ਝੋਲੀ sarpanchi ਪੈਂਦੀ ਆ ਵੀ ਕਿਤੇ ਨਿੱਪਾ sarpanch ਜਸਕਮਲਪ੍ਰੀਤ ਸਿੰਘ ਤਾਂ ਨਹੀਂ ਬਣ ਜੂ?
ਨਹੀਂ ਨਹੀਂ ਵੀਰੇ, sarpanchi ਦੀ ਕੋਈ ਲਾਲਸਾ ਨਹੀਂ ਜਾਂ ਮੈਂ sarpanch ਕਹਾ ਕੇ ਮੈਂ ਬਹੁਤ ਵੱਡਾ ਬਣ ਜੂ।
ਜੀ।
ਰਹਿਣਾ ਦੁਨੀਆ ਤੇ ਵੀਰੇ ਕਿਸੇ ਨੇ ਨਹੀਂ, ਇੱਕ ਨਾ ਇੱਕ ਦਿਨ ਹਰੇਕ ਨੇ ਚਲੇ ਜਾਣਾ।
ਹਾਂ, ਬਿਲਕੁਲ।
ਤੇ ਮੈਨੂੰ ਨਹੀਂ ਲੱਗਦਾ ਵੀ ਇਦਾਂ ਕੋਈ ਨਿੱਪਾ ਹੀ ਰਹੂਗਾ। ਜਿਹੜਾ ਜਸਕਮਲਪ੍ਰੀਤ ਸਿੰਘ ਨਾਂ ਵੀਰੇ ਮੇਰੇ ਹਿਸਾਬ ਨਾਲ ਪੌਣੇ ਪਿੰਡ ਨੂੰ ਨਹੀਂ ਪਤਾ ਹੋਣਾ ਮੇਰਾ ਨਾਂ ਕੀ ਆ। ਉਹ ਜਿਵੇਂ ਨਾਲ ਨੇੜੇ ਦੇ ਆ ਯਾਰ ਦੋਸਤ ਆ ਉਹਨਾਂ ਨੂੰ ਚੱਲ ਮੇਰਾ ਪੱਕਾ ਨਾਂ ਪਤਾ, ਨਹੀਂ ਤਾਂ ਹਰੇਕ ਨਿੱਪਾ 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 ਹੀ ਕਰਦਾ।
ਜੀ ਵੀਰੇ। ਇੱਕ ਵੀਰੇ ਜਦੋਂ ਆਪਾਂ ਕਿਸੇ ਕੰਪੀਟੀਸ਼ਨ 'ਚ ਲੜਦੇ ਹਾਂ, ਚਾਹੇ ਉਹ ਛੋਟੀ ਉਮਰ 'ਚ ਹੋਈਏ ਚਾਹੇ ਵੱਡੀ ਉਮਰ 'ਚ ਹੋਈਏ, ਕੋਈ ਟੂਰਨਾਮੈਂਟ ਦਾ ਮੈਚ ਹੋਵੇ, ਆਹ ਮੈਚ ਤਾਂ ਬਾਹਲਾ ਵੱਡਾ ਵਾ, ਅਤੇ result ਦਾ ਕਿਤੇ ਨਾ ਕਿਤੇ ਮਨ 'ਚ ਖਿਆਲ ਹੁੰਦਾ ਵੀ ਯਾਰ result ਕਿਵੇਂ ਆਊ, ਕੀ ਹੋਊਗਾ, ਇਹੋ ਜਿਹਾ ਕੋਈ ਦਿਮਾਗ 'ਚ ਫਿਕਰ, ਕੋਈ ਡਰ ਹੈਗਾ?
ਵੀਰੇ 1% ਵੀ ਡਰ ਨਹੀਂ, ਲੋਕ ਨਾਲ ਖੜੇ ਆ, ਸਾਰਾ ਪਿੰਡ ਹੀ ਨਾਲ ਖੜਾ, ਠੀਕ ਆ ਨਾ।
ਜੀ। ਜੀ।
ਬਾਕੀ ਲੋਕਾਂ ਦਾ ਫਤਵਾ ਗੁਰਮੀਤ ਵੀਰ ਜੋ ਦੇਣਗੇ ਸਿਰ ਮੱਥੇ ਆ, ਆਪਾਂ ਤਾਂ ਕਹਦੇ ਵੀ ਉਹੀ ਬੈਸਟ ਦੇ ਸਕਦੇ ਆ, ਜੇ ਲੋਕਾਂ ਨੇ ਚੁਣ ਲਿਆ ਤਾਂ ਕੁਛ ਕਰਕੇ ਪਿੰਡ ਲਈ ਦਿਖਾ ਦਾਂਗੇ, ਠੀਕ ਆ ਨਾ।
ਹੂੰ। ਜੀ। ਜੀ। ਜੀ।
ਤੇ ਬਾਕੀ result ਦੀ ਵੀਰੇ ਕੋਈ ਪਰਵਾਹ ਨਹੀਂ, ਲੋਕਾਂ ਦਾ ਜੋ ਸਿਰ ਮੱਥੇ ਹੋਊਗਾ ਜੋ ਫੈਸਲਾ ਉਹਦੇ ਲਈ ਆਪਾਂ ਕੀ ਕਹਿ ਸਕਦੇ ਹਾਂ ਨਾ।
ਜੀ। ਜੀ ਵੀਰੇ।
ਇੱਕ ਵੀਰੇ ਘੱਟ ਬੋਲਦੇ ਹੋ ਹਨਾ, ਵੀ ਇਹਦਾ ਕੀ ਕਾਰਨ ਆ? ਮਤਲਬ ਕਾਹਤੋਂ ਐਂ ਘੱਟ ਕਾਹਤੋਂ ਬੋਲਦੇ ਹੋ? ਮਤਲਬ ਕਈ ਬੰਦੇ ਗਲਤ ਅੰਦਾਜ਼ਾ ਕਹਿ ਲਓ, ਜਾਂ ਹੁਣ ਮੈਂ ਤੁਹਾਡੇ ਸਾਹਮਣੇ ਬੈਠਾ, ਮਤਲਬ ਮੈਂ ਨਹੀਂ ਕਹਿ ਰਿਹਾ, ਮਤਲਬ ਮੈਂ ਸੁਣੀ ਸੁਣਾਈ ਗੱਲ ਕਰਦਾ ਵੀ ਬੰਦਾ ਘੱਟ ਬੋਲਦਾ, ਸ਼ਾਇਦ ਤਜਰਬਾ ਘੱਟ ਆ ਜਾਂ ਪਤਾ ਘੱਟ ਆ।
ਨਹੀਂ, ਨਹੀਂ।
ਕੀ ਕਾਰਨ ਹੈ ਇਹਦਾ ਵੀਰੇ? ਅੱਜ ਖੁੱਲ੍ਹ ਕੇ ਦੱਸ ਹੀ ਦਿਓ।
ਨਹੀਂ ਨਹੀਂ ਵੀਰੇ, ਮੇਰਾ ਸ਼ੁਰੂ ਤੋਂ ਹੀ ਸੁਭਾਅ, ਮੈਂ ਨਾ ਬਹੁਤ ਘੱਟ ਬੋਲਦਾ।
ਜੀ।
ਪਰ ਜਿੱਥੇ ਵੀਰੇ ਕੋਈ ਸਟੈਂਡ ਦੀ ਗੱਲ ਆ ਗਈ ਜਾਂ ਬੋਲਣ ਵਾਲੀ ਗੱਲ ਆ ਗਈ, ਮੈਂ ਬੋਲਦਾ ਵੀ ਆ।
ਜੀ।
ਪਰ ਮੇਰਾ ਸੁਭਾਅ ਹੀ ਆ, ਮੈਂ ਬਾਹਲਾ ਬੋਲ ਕੇ ਕੀ ਹਨਾ, ਬਾਹਲਾ ਬੋਲ ਕੇ ਜਾਂ ਸੁਣਾ ਕੇ ਕੀ ਵੱਡੇ ਬਣ ਜਾਂਗੇ ਜਾਂ ਮੈਨੂੰ ਤਾਂ ਥੋੜ੍ਹੀ, ਮੇਰਾ ਸ਼ੁਰੂ ਤੋਂ ਹੀ ਸੁਭਾਅ ਇਦਾਂ ਰਿਹਾ, ਜਿਹੜੇ ਨਾਲ ਮੇਰੇ ਵਿਚਰਦੇ ਆ, ਰਹੇ ਆ, ਖੇਡੇ ਆ, ਤੇ ਉਹਨਾਂ ਨੂੰ ਪਤਾ ਵਾ, ਚਲੋ ਜਿਹੜੇ ਸੁਭਾਅ ਹੀ ਇਦਾਂ ਦਾ ਵੀਰੇ ਮੇਰਾ ਤਾਂ।
ਜੀ। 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 ਠੀਕ ਹੈ ਵੀਰੇ। ਇੱਕ ਵੀਰੇ ਅਖੀਰ ਤੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਤੁਹਾਡੇ ਵੱਲੋਂ ਤੁਹਾਡੇ ਸਪੋਰਟਰਾਂ ਨੂੰ, ਪਿੰਡ ਵਾਲਿਆਂ ਨੂੰ, ਇਲਾਕੇ ਦੇ ਲੋਕਾਂ ਨੂੰ ਕੋਈ ਸੁਨੇਹਾ, ਕੋਈ ਅਪੀਲ ਤੁਹਾਡੀ?
ਸੁਨੇਹਾ ਵੀਰੇ ਇਦਾਂ ਵਾ ਬਈ ਜੋ ਮਨ ਹੁੰਦਾ ਲੋਕਾਂ ਨੇ ਹਨਾ ਕਰਨੀ ਉਹ ਆ।
ਜੀ।
ਲੋਕ ਸਾਰਾ ਕੁਝ ਦੇਖ ਕੇ ਆਪਦਾ ਜੋ ਉਹਨਾਂ ਨੂੰ ਚੰਗਾ ਲੱਗੇ, ਕਿਹਨੂੰ vote ਪਾਉਣੀ ਆ ਉਹਨੂੰ ਪਾਉਣ।
ਜੀ।
ਤੇ ਪਰਿਵਾਰਕ ਭਾਈਚਾਰਕ ਸਾਂਝ ਵੀ ਨਹੀਂ ਆਪਾਂ ਹਨਾ ਇਦਾਂ ਵੀ ਚਲੋ ਹੁੰਦਾ, ਕਈ ਕਹਿੰਦੇ ਆ ਯਾਰ ਮੁੰਡੇ ਤੁਰੇ ਫਿਰਦੇ, ਮੁੰਡਿਆਂ 'ਚ ਲਗਨ ਆ ਵੀ ਇਹ ਕੁਛ ਸਾਡੇ ਲਈ ਕਰ ਸਕਦਾ।
ਜੀ। ਜੀ।
ਠੀਕ ਹੈ ਨਾ? ਤੇ ਬਾਕੀ ਵਧੀਆ ਗੱਲ ਆ ਸਾਰੀ, ਸ਼ਾਂਤੀ ਬਣਾ ਕੇ ਰੱਖੋ, ਲੋਕਾਂ ਦਾ ਫਤਵਾ ਫਿਰ ਤਾਂ ਇਕੱਠੇ ਹੀ ਹੋ ਜਾਣਾ ਹੁੰਦਾ।
ਜੀ।
ਤੇ ਮੈਨੂੰ ਤਾਂ ਇਹ ਆਸ ਆ, ਆਸ ਮੈਨੂੰ ਲੋਕਾਂ ਨੂੰ ਵੱਧ ਆ, ਮੈਂ ਚਲੋ ਮੈਂ ਆਪਦੇ ਬਾਰੇ ਨਹੀਂ ਕਹਿਣੀ।
ਜੀ।
ਤੇ ਵਧੀਆ ਹੀ ਵੀਰੇ ਹੋਊਗਾ ਜੋ ਵੀ ਹੋਊਗਾ ਅੱਗੇ।
ਜੀ।
ਪਰਮਾਤਮਾ, ਪਰਮਾਤਮਾ ਤੋਂ ਵੱਡਾ ਤਾਂ ਕੋਈ ਨਹੀਂ ਹੈਗਾ।
ਜੀ।
ਤੇ ਬਾਕੀ ਤੁਸੀਂ ਗੱਲ ਪੁੱਛੀ ਸੀਗੀ ਵੀ ਐਦਾਂ ਵੀ ਤਜਰਬੇ ਦੀ, ਕਿਉਂਕਿ ਵੀਰੇ 20 ਸਾਲ ਸਰਬਸੰਮਤੀ ਨਾਲ ਮੇਰੇ ਪੜਦਾਦਾ ਜੀ ਬਸੰਤ ਸਿੰਘ ਨੇ sarpanchi ਕੀਤੀ ਆ।
ਜੀ। ਜੀ।
ਤੇ ਪਿੰਡ ਦੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਕਦੇ ਪੁੱਛਿਓ ਵੀ ਕੋਈ ਮਸਲਾ ਥਾਣੇ ਨਹੀਂ ਗਿਆ ਅੱਜ ਤੱਕ।
ਜੀ।
ਤੇ ਬੜੇ ਸੁਣਦੇ ਆ ਗੱਲਾਂ। ਉਦੋਂ ਮੈਂ ਛੋਟਾ ਹੁੰਦਾ ਸੀਗਾ, ਬੈਠਕ 'ਚ ਬੈਠੇ ਹੁੰਦੇ ਸੀਗੇ, ਮੈਂ ਸਕੂਲੋਂ ਆਉਣਾ ਬਸਤਾ ਜਾਂ ਉੱਥੇ।
ਜੀ।
ਤੇ ਜਾਣੀ ਦੀ ਲੋਕਾਂ ਨਾਲ, ਉਹਨਾਂ ਨੇ ਵੀ ਲੋਕਾਂ ਨਾਲ ਹੀ ਪਿਆਰ ਬਣਾਇਆ।
ਜੀ।
ਤੇ ਮੇਰਾ ਵੀ ਸੁਭਾਅ ਹੀ ਆ ਵੀ ਪਿਆਰ ਹੀ ਰੱਖੀਏ ਹਨਾ।
ਜੀ।
ਲੜਾਈ ਝਗੜੇ ਜਾਂ ਹੋਰ ਕਰਕੇ ਵੀਰੇ ਇੱਥੋਂ ਦੁਨੀਆ ਤੋਂ ਕਿਸੇ ਨੇ ਨਹੀਂ ਲੈ ਕੇ ਜਾਣਾ ਕੁਛ।
ਜੀ।
ਚਲੇ ਸਭ ਨੇ ਜਾਣਾ।
ਜੀ।
ਕੁਛ ਕਰਕੇ ਦਿਖਾ ਦਈਏ। ਹੁਣ ਜੇ ਉਹ 20 ਸਾਲ ਉਹਨਾਂ ਨੇ sarpanchi ਕੀਤੀ ਤਾਂ ਲੋਕ ਅੱਜ ਵੀ ਯਾਦ ਕਰਦੇ ਆ।
ਜੀ।
ਠੀਕ ਹੈ ਨਾ?
ਜੀ ਵੀਰੇ।
ਤੇ ਬਾਕੀ ਲੋਕਾਂ ਦਾ ਵੀਰੇ ਫਤਵਾ ਗੁਰਮੀਤ।
ਜੀ। ਇੱਕ ਵੀਰੇ ਤੁਹਾਡੇ ਨਾ ਜਵਾਬ ਚੋਂ ਇੱਕ ਸਵਾਲ ਨਿਕਲਿਆ ਆ। ਜਿਵੇਂ ਤੁਸੀਂ ਕਹਿ ਰਹੇ ਹੋ ਤਜਰਬੇ ਦੀ ਗੱਲ ਕੀਤੀ ਤੁਸੀਂ ਵੀ ਤੁਹਾਡੇ ਕੋਲੇ ਪਿਤਾ ਪੁਰਖੀ ਦਾਦੇ ਪੜਦਾਦਿਆਂ ਦਾ ਤਜਰਬਾ ਹੈ ਨਾ।
ਹਾਂਜੀ।
ਤੇ ਵੀਰੇ ਇੱਕ ਮੈਂ ਪੁੱਛਣਾ ਚਾਹੂੰਗਾ ਵੀ ਜਿਵੇਂ ਨਾ sarpanchi ਦਾ ਹਰ candidate ਵਿਕਾਸ ਦੇ ਵਾਅਦੇ ਕਰਦਾ ਵੀ ਵਿਕਾਸ ਕਰਾਂਗੇ, ਪਿੰਡ ਲਈ ਇਹ ਕਰਾਂਗੇ, ਪਿੰਡ ਦਾ ਭਲਾ ਕਰਾਂਗੇ।
ਹਾਂਜੀ।
ਤੁਹਾਡਾ ਵੀ ਇਸ ਤੋਂ ਪਹਿਲਾਂ, ਮਤਲਬ ਅੱਜ ਦੇ ਦਿਨ ਤੋਂ ਪਹਿਲਾਂ ਦਾ ਕੋਈ ਵਿਕਾਸ ਵਾਲਾ ਕੰਮ ਜਾਂ ਕੋਈ ਪਿੰਡ ਲਈ ਕੋਈ ਯੋਗਦਾਨ, ਉਹ ਥੋੜ੍ਹਾ ਸਾਂਝਾ ਕਰ ਸਕਦੇ ਹੋ?
ਨਹੀਂ ਦੇਖੋ, ਚਲੋ ਮੈਂਬਰੀ ਸੀਗੇ ਹਨਾ, ਉਹ ਗਲੀਆਂ ਨਾਲੀਆਂ ਹੋ ਗਏ, ਆਮ ਕੰਮ ਹੋ ਗਏ, ਉਹ ਤਾਂ ਚਲੋ ਆਪਣੇ ਨਾਰਮਲ ਕੰਮ ਆ, ਉਹਨੂੰ ਆਪਾਂ ਮੈਂ ਕਹਿੰਦਾ ਮੈਂ ਕੀਤਾ, ਹਰ ਕੋਈ ਕਰਦਾ।
ਜੀ। ਉਹ ਹਰ ਕੋਈ ਕਰਦਾ। ਜੀ।
ਜਿਹੜਾ ਵੀਰੇ ਗਰਾਊਂਡਾਂ ਦਾ, ਸਕੂਲੇ ਕਦੇ ਜਾ ਕੇ ਦੇਖਿਓ, ਹਾਕੀ ਦਾ, ਫੁੱਟਬਾਲ ਦਾ, ਵਾਲੀਬਾਲ ਦਾ, ਮੰਨ ਕੇ ਚੱਲੋ ਕਬੱਡੀ ਦਾ, ਉੱਥੇ ਜਿੰਮ ਲੱਗੀ ਆ।
ਜੀ।
ਜਿੰਮ ਜ਼ਰੂਰ ਸਰਕਾਰ ਨੇ ਦਿੱਤੀ ਆ, ਜਿਹੜਾ ਉਹਦੇ ਜਿੰਨਾ ਵੀ 20 ਲੱਖ ਰੁਪਈਆ ਲੱਗਿਆ ਹੋਣਾ, ਉਹ ਸਾਰੇ NRI ਭਰਾਵਾਂ ਨੇ ਤੇ ਮੰਨ ਕੇ ਚਲੋ ਪਿੰਡ ਦੇ ਜਿਹੜੇ ਕੁਝ ਸੱਜਣ ਸੀਗੇ, ਉਹਨਾਂ ਨੂੰ ਬਾਹਰਲਿਆਂ ਨੂੰ ਐਂ ਹੁੰਦਾ ਯਾਰ ਹਰੇਕ ਕੋਲੇ ਤੁਸੀਂ ਨਾ ਜਾਇਓ ਹਨਾ, ਕਿਸੇ ਦੀ ਮਜਬੂਰੀ ਵੀ ਹੁੰਦੀ ਆ, ਸਾਨੂੰ ਵੀ ਥੋੜਾ ਐਂ ਹੁੰਦਾ।
ਓਕੇ। ਜੀ। ਜੀ। ਜੀ।
ਉਹ ਕਹਿੰਦੇ ਯਾਰ ਸਾਨੂੰ ਥੋੜ੍ਹਿਆਂ ਨਾਲ ਫਰਕ ਕੋਈ ਨਹੀਂ, ਤੁਸੀਂ ਪਰ ਵਧੀਆ ਕਰੋ।
ਜੀ।
ਤੁਸੀਂ ਉਹ ਗਰਾਊਂਡ ਕਦੇ ਦਿਖਾਇਓ, ਮੈਂ ਤੁਹਾਨੂੰ ਅਪੀਲ ਕਰਦਾ ਕੈਮਰੇ ਰਾਹੀਂ ਦਿਖਾ ਵੀ ਦਿਓ ਜਿੱਥੋਂ ਤੋਂ ਦੇਖਦੇ ਹੋਏ ਦਿਖਾਈ ਜਾਂਦੇ ਹੋਏ।
ਜੀ।
ਤੇ ਇੱਕ ਵਧੀਆ ਕੰਮ ਕੀਤੇ ਹੋਏ ਪਿਆ ਉਹ, ਹੁਣ ਮੈਂ ਕਹਿੰਦਾ ਮੈਂ ਨਹੀਂ ਕੀਤੇ, ਮੈਨੂੰ ਤਾਂ ਇੱਕ ਆਜ਼ਾਦ ਕਲੱਬ ਦਾ ਪ੍ਰਧਾਨ ਕਹਿੰਦੇ ਆ, ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ ਭਰਾਵਾ ਹੋਰ ਨੂੰ ਕਿਹਾ ਕਰੋ, ਜਿਵੇਂ 18 ਸਾਲ ਹੋ ਗਏ ਕਲੱਬ ਦੇ ਪ੍ਰਧਾਨ ਬਣੇ ਨੂੰ, ਤੇ ਉਹ ਸਾਰੇ ਭਰਾਵਾਂ ਦੇ ਸਿਰ ਤੇ ਹੀ ਬਣਿਆ ਵਾ।
ਜੀ। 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 ਜੀ।
ਤੇ ਬਾਕੀ ਚਲੋ ਸਮੇਂ ਸਮੇਂ ਤੇ ਹੁਣ ਮੈਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੱਸਣ ਲੱਗ ਜਾਂਦਾ ਬਾਈ, ਘੰਟਾ ਡੇਢ ਘੰਟਾ ਲੱਗ ਜੂ।
ਬਿਲਕੁਲ ਜੀ। ਠੀਕ ਹੈ ਜਸਕਮਲਪ੍ਰੀਤ ਵੀਰੇ, ਜਿਵੇਂ ਤੁਸੀਂ ਬਹੁਤ ਬਿਜ਼ੀ ਹੋ ਰੁਝੇਵਿਆਂ ਚੋਂ, sarpanchi ਦੀ ਚੋਣ ਲਈ ਕੰਪੇਨ 'ਤੇ ਵੀ ਜਾਣਾ ਹੁੰਦਾ ਵਾ ਹੈ ਨਾ, ਸਾਰਾ ਦਿਨ ਵੀ ਬਿਜ਼ੀ ਰਹਿੰਦੇ ਹੋ ਤੁਸੀਂ, ਅਤੇ ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਵੀਰੇ, ਉਹਦੇ ਲਈ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ ਵੀਰੇ, ਤੁਹਾਡਾ ਧੰਨਵਾਦ ਛੋਟੇ ਭਾਈ, ਕੋਈ ਗੱਲ ਨਹੀਂ
ਜੀ। ਸੋ ਦੋਸਤੋ, ਇਹ ਸੀ ਆਪਣੀ ਗੱਲਬਾਤ ਵੀਰ ਜਸਕਮਲਪ੍ਰੀਤ ਸਿੰਘ ਨਿੱਪਾ ਹੁਣਾਂ ਨਾਲ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗੱਲਾਂ ਆਪਣੀ ਇਸ ਪੋਡਕਾਸਟ ਰਾਹੀਂ, ਆਪਣੀ ਇਸ ਵੀਡੀਓ ਰਾਹੀਂ share ਕੀਤੀਆਂ। ਤੁਸੀਂ ਜ਼ਰੂਰ ਇਸ ਵੀਡੀਓ ਨੂੰ share ਕਰੋ ਤਾਂ ਕਿ ਸਾਰੇ ਲੋਕਾਂ ਤੱਕ ਵੀਰ ਦੇ ਜਿਹੜੇ ਵਿਚਾਰ ਨੇ ਜਾਂ ਵੀਰ ਨੇ ਜੋ ਗੱਲਾਂ ਕੀਤੀਆਂ ਨੇ ਉਹ ਪਹੁੰਚ ਸਕਣ। ਤੇ ਹੋਰ ਵੀ ਪੋਡਕਾਸਟਾਂ ਆਪਾਂ ਕਰ ਰਹੇ ਹਾਂ, ਤੁਸੀਂ ਹੋਰ ਪੋਡਕਾਸਟਾਂ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਨੇ ਜਿਹੜੇ ਉਹ ਕਮੈਂਟ ਬਾਕਸ ਵਿੱਚ ਦਿਓ। ਠੀਕ ਹੈ ਵੀਰ ਜੀ, ਧੰਨਵਾਦ ਸਾਰਿਆਂ ਦਾ। ਧੰਨਵਾਦ ਵੀਰੇ।
ਧੰਨਵਾਦ ਵੀਰੇ।